ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਰਚ ਦਾ ਮਹੀਨਾ ਹੈ ਤੇ ਮੌਸਮ ਬਹੁਤ ਸੁਹਾਵਣਾ ਹੈ।
ਪ੍ਰਕਿਰਤੀ ਪੂਰੀ ਖਿੜੀ ਪਈ ਆ, ਸਾਰੇ ਪਾਸੇ ਫੁੱਲ ਹੀ ਫੁੱਲ।
ਆਲੇ ਦੁਆਲੇ ਮਤਲਬ ਫੁੱਲ ਇੰਨੇ ਕੁ ਜੋਬਨ ਤੇ ਨੇ ਕਿ ਉਹਨਾਂ ਨੂੰ ਬਸ ਵੇਖੀ ਜਾਓ।
ਹੂੰ।
ਤੇ ਕਈ ਵਾਰ ਫਿਰ ਇਹ ਵੀ ਆਇਆ ਕਿ ਇਹ ਚੀਜ਼ਾਂ ਤਕਰੀਬਨ ਸਾਡੀ ਸਾਰੀ ਜ਼ਿੰਦਗੀ ਦੇ ਪੜਾਵਾਂ 'ਚ ਹੁੰਦੀਆਂ ਨੇ, ਪਰ ਕਈ ਵਾਰ ਅਸੀਂ ਇੰਨੇ ਬਿਜ਼ੀ ਹੋ ਜਾਂਦੇ ਹਾਂ ਜਾਂ ਆਪਣੇ ਖਿਆਲਾਂ 'ਚ ਜਾਂ ਆਪਣੀ ਜ਼ਿੰਦਗੀ ਦੇ ਕੰਮਾਂ 'ਚ, ਸਾਨੂੰ ਇਹ ਜ਼ਿੰਦਗੀ ਜਿਉਣ ਦਾ ਮੌਕਾ ਹੀ ਨਹੀਂ ਮਿਲਦਾ। ਤੇ ਸਾਂਝੇ ਘਰ 'ਚ ਦਰਖਤਾਂ ਦੀ ਛਾਵਾਂ ਬੈਠੇ ਸੀ। ਛਾਵਾਂ ਬੜੀ ਸੋਹਣੀ ਲੱਗਦੀ ਹੈ ਕਿਉਂਕਿ ਹੁਣ ਦਿਨ 'ਚ ਥੋੜ੍ਹੀ ਥੋੜ੍ਹੀ ਗਰਮੀ ਹੋਣ ਲੱਗ ਗਈ।
ਛਾਵਾਂ ਤੇ ਦੂਜਾ ਮੰਜੇ ਤੇ ਬੈਠੇ ਸੀ।
ਮੰਜਾ, ਬਿਲਕੁਲ, ਜਿਹੜਾ ਇਹ ਮੰਜਾ ਆ ਇਹਦੇ ਤੇ ਬੈਠ ਕੇ ਇੱਕ ਕੋਜ਼ੀ ਬੜਾ ਫੀਲ ਹੁੰਦਾ ਨਾ, ਸਕੂਨ ਜਿਹਾ ਫੀਲ ਹੁੰਦਾ।
ਹਾਂ, ਨਾਲੇ ਮੌਜ ਇਹ ਆ ਵੀ ਜਿੱਥੇ ਮਰਜ਼ੀ ਚੱਕ ਕੇ ਲੈ ਜਾਓ।
ਤੇ
ਅੱਗੇ ਛੋਟੇ ਹੁੰਦੇ ਇੱਕ ਬੁਝਾਰਤ ਨਹੀਂ ਸੀ ਪਾਉਂਦੇ ਹੁੰਦੇ ਮੰਜੇ ਤੇ, ਡੱਬ ਖੜੱਬੀ ਬੱਕਰੀ ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੀ ਥਾਂ, ਬੁੱਝੋ ਇਹ ਕੀ ਆ।
ਹੂੰ ਹੂੰ ਅਸਲ ਵਿੱਚ ਨਾ ਅਸੀਂ ਅੱਜ ਸਾਡੇ ਸਵੇਰੇ ਸਵੇਰੇ ਨਿਹੰਗ ਸਿੰਘ ਆਏ, ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਘੋੜਿਆਂ ਤੇ, ਉਹਨਾਂ ਦੀ ਨਾ ਅਸੀਂ ਇੱਕ ਮਸਤੀ ਵੇਖੀ। ਉਹ ਮਸਤੀ ਇੰਨੀ ਸੀ ਕਿ ਉਹਨਾਂ ਨੂੰ ਜਦੋਂ ਪੁੱਛਿਆ, ਉਹ ਆਮ ਘਰਾਂ ਚੋਂ ਗਏ ਹੋਏ ਬੱਚੇ ਸੀਗੇ ਉਹਨਾਂ ਦੇ ਨਾਲ ਜਿਹੜੇ ਸੀਗੇ, ਉਹਨਾਂ ਨੂੰ ਜਦ ਪੁੱਛਦਾ ਸੀ ਵੀ ਜਿਹੜੇ ਤੁਹਾਡਾ ਪਹਿਲਾ ਜੀਵਨ ਸੀ ਤੇ ਹੁਣ ਜੀਵਨ, ਉਹ ਕਹਿੰਦੇ ਜੀ ਉਹ ਤਾਂ ਨਰਕ ਸੀ।
ਸੱਚੀ ਹੈ। ਹਾਂ ਹਾਂ,
ਮੈਂ ਬੜਾ ਸੁਣ ਕੇ ਹੈਰਾਨ ਰਹਿ ਗਿਆ। ਹਾਲਾਂਕਿ ਇੱਥੇ ਆ ਕੇ ਉਹਨਾਂ ਨੂੰ ਅਰਲੀ ਠਾਲਿਆ ਜਾਂਦਾ, ਨਿਤਨੇਮ 'ਚ ਬਿਠਾਇਆ ਜਾਂਦਾ, ਪਰ ਉਹ ਬਹੁਤ ਖੁਸ਼ ਸੀਗੇ।
ਛੋਟੇ ਸੀ ਬੱਚੇ ਨਾਲੇ
ਘੋੜਿਆਂ ਦੀ ਸਵਾਰੀ ਕਰਕੇ ਬਿਰਤੀ ਵੀ ਸ਼ਾਇਦ ਸਟਰੋਂਗ ਹੋ ਗਈ ਉਹਨਾਂ ਦੀ।
ਦਲੇਰ ਸੀਗੇ। ਹਾਂ,
ਹਾਂ, ਉਹ ਮਸਤੀ ਜੀ ਦਾ ਅਸਰ ਸਾਡੇ ਤੇ ਨਹੀਂ ਗਿਆ, ਉਹ ਭਾਵੇਂ ਚਲੇ ਗਏ, ਪਰ ਗੱਲਾਂ ਬਾਤਾਂ 'ਚ ਫਿਰ ਹਰਮਿੰਦਰ ਕੌਰ ਦੀ ਇੱਕ ਸ਼ੌਕ ਆ ਜੀ, ਇਹਨੂੰ ਕਈ ਵਾਰ ਚੁਟਕਲੇ ਉਤਰਨ ਲੱਗਦੇ ਨੇ। ਮੈਂ ਇਹਨੂੰ ਕਿਹਾ ਵੀ ਚੁਟਕਲੇ ਅਸੀਂ ਤਾਂ ਭਾਈ ਕਈ ਕਈ ਵਾਰ ਸੁਣ ਲਏ, ਹੁਣ ਤੇਰੇ ਚੁਟਕਲੇ ਰਿਕਾਰਡ ਕਰ ਦਿੰਦੇ ਆ। ਰਿਕਾਰਡ ਅੱਜ ਮੈਂ ਕਿਹਾ ਵੀ ਚਲੋ ਜੀ ਅੱਜ ਦੇ ਚੁਟਕਲਿਆਂ ਦੀ ਉਹ ਵੀਡੀਓ ਬਣਾਉਂਦੇ ਆ, ਕਿਉਂਕਿ ਮੈਨੂੰ ਵੀ ਜੇ ਕਦੇ ਕੋਈ ਚੁਟਕਲਾ ਮੈਂ ਕਿਤੇ ਸੁਣਾਇਆ, ਮੈਂ ਇਹਦੇ ਕੋਲੋਂ ਪੁੱਛ ਕੇ ਜਾਂਦਾ ਹੁੰਦਾ ਜਾਂ ਫੋਨ ਕਰਕੇ ਪੁੱਛਦਾ ਹੁੰਦਾ, ਇਹਨੂੰ ਯਾਦ ਰਹਿ ਜਾਂਦੇ ਨੇ। ਮੇਰੇ ਖਿਆਲ 'ਚ ਅੱਜ ਆਪਾਂ ਸਾਂਝੇ ਘਰ ਨਾਲ ਆਪਣੇ ਜਿਹੜੇ ਦੋਸਤਾਂ ਨੂੰ ਇੱਕ ਦੋ ਚੁਟਕਲੇ ਸੁਣਾਈਏ। ਦੱਸੋ ਕਿਹੜੇ ਕਿਹੜਾ ਚੁਟਕਲਾ ਸੁਣਾ ਸਕਦੇ ਹੋ? ਇਹ ਚੁਟਕਲੇ ਵੀ ਜ਼ਿਆਦਾ ਸੱਸ ਨੂੰਹ ਤੇ ਹੀ ਹੁੰਦੇ ਨੇ ਜੀ।
ਨੇ ਸੱਸ ਨੂੰਹ ਤੇ ਵੀ ਹੁੰਦੇ ਆ, ਘਰ ਵਾਲਾ ਘਰ ਵਾਲੀ ਤੇ ਵੀ ਹੁੰਦੇ ਆ, ਜ਼ਿਆਦਾ ਚੁਟਕਲੇ ਘਰ ਵਾਲਾ ਘਰ ਵਾਲੀ ਤੇ ਬਣੇ ਹੋਏ ਨੇ ਆਪਣੇ ਇੱਥੇ, ਹਨਾ।
ਠੀਕ ਆ ਜੀ।
ਹਾਂ, ਪਹਿਲਾਂ ਤਾਂ ਮੈਂ ਉਹ ਤੇ ਸੁਣਾ ਦਿੰਨੀ ਆ, ਇੱਕ ਮੈਨੂੰ ਯਾਦ ਆਇਆ ਵੀ ਇੱਕ ਕੁੜੀ ਕਿਸੇ ਪੰਡਤ ਕੋਲ ਗਈ, ਉਹ ਕਹਿੰਦੀ ਵੀ ਬਾਬਾ ਜੀ ਵੀ ਮੈਨੂੰ ਨਾ ਇੱਕ ਸਮਝਦਾਰ ਜਿਹੇ ਮੁੰਡੇ ਨਾਲ ਮੇਰਾ ਵਿਆਹ ਕਰਾ ਦਿਓ, ਵੀ ਸਮਝਦਾਰ ਜਿਹਾ ਮੁੰਡਾ ਲੱਭ ਦਿਓ।
ਹੂੰ।
ਉਹ ਕਹਿੰਦੇ ਬੀਬਾ ਘਰ ਜਾ, ਸਮਝਦਾਰ ਮੁੰਡੇ ਵਿਆਹ ਨਹੀਂ ਕਰਾਉਂਦੇ।
ਇਹਦਾ ਮਤਲਬ ਅਸੀਂ ਸਮਝਦਾਰ ਨਹੀਂ ਹੈਗੇ। ਚਲੋ ਜੀ, ਹੁਣ ਅਗਲਾ ਵੀ ਆਉਣ ਦਿਓ।
ਨਹੀਂ, ਤੁਸੀਂ ਸਮਝਦਾਰ ਹੋ, ਤੁਸੀਂ ਸਮਝਦਾਰ ਕੁੜੀ ਨਾਲ ਵਿਆਹ ਕਰਾਇਆ ਹੋਇਆ, ਤੁਹਾਡੇ ਚ ਆ ਗਈ ਸਮਝਦਾਰੀ।
ਚਲੋ ਹੋਰ ਆਉਣ ਦਿਓ ਫਿਰ ਹੁਣ।
ਇੱਕ ਕਿਸੇ ਨੇ ਕਹਿੰਦੇ ਘਰੇ ਕਥਾ ਕਰਾਉਣੀ ਸੀਗੀ, ਕਥਾ ਕਰਾਈ ਤਾਂ ਚਲੋ ਕਥਾ ਦੇ ਵਿੱਚ ਜੋ ਵੀ ਆਪਣੇ ਕਹਿ ਲਓ ਪੰਡਿਤ ਜਾਂ ਜੋ ਵੀ ਕਥਾ ਕਰਦੇ ਸੀ, ਉਹ ਕਹਿੰਦੇ ਵੀ ਹੱਥ ਖੜਾ ਕਰੋ ਜਿਹਨੇ ਜਿਹਨੇ ਸਵਰਗ ਜਾਣਾ ਆ।
ਹੂੰ ਹੂੰ
ਉਹ ਉਹਦੇ ਵਿੱਚ ਸਾਰੇ ਸੱਸ ਸਹੁਰਾ ਨਣਦ ਜਮਾਈ ਸਾਰਿਆਂ ਨੇ ਹੱਥ ਖੜੇ ਕਰ ਲਏ ਤੇ ਇੱਕ ਨੇ ਨਹੀਂ ਕੀਤਾ ਹੈਗਾ। ਉਹ ਪੰਡਤ ਜੀ ਕਹਿੰਦੇ ਵੀ ਕੀ ਗੱਲ ਬੀਬਾ, ਤੂੰ ਹੱਥ ਨਹੀਂ ਖੜਾ ਕੀਤਾ, ਤੂੰ ਨਹੀਂ ਸਵਰਗ 'ਚ ਜਾਣਾ?
ਹੂੰ ਹੂੰ
ਕਹਿੰਦੀ ਜ਼ਿਆਦਾ ਸਾਰੇ ਚਲੇ ਗਏ, ਮੇਰਾ ਤਾਂ ਇੱਥੇ ਹੀ ਸਵਰਗ ਆ।
ਜਾਣੀ ਦੋਨੇ ਹੀ ਗੱਲਾਂ ਦੇ ਵਿੱਚ ਤੂੰ ਇਸਤਰੀ ਪੱਖ ਨੂੰ ਮੂਹਰੇ ਰੱਖਣਾ ਹੈ ਨਾ, ਨੂੰਹਾਂ ਦੇ ਪੱਖ ਨੂੰ ਮੂਹਰੇ ਰੱਖਣਾ।
ਬਿਲਕੁਲ, ਦੇਖੋ ਜੀ ਇਸਤਰੀ ਜੇ ਵੈਸੇ ਘਰ 'ਚ ਇਸਤਰੀ ਖੁਸ਼ ਆ ਨਾ, ਘਰ ਸਵਰਗ ਹੀ ਰਹਿੰਦਾ ਆ।
ਇਹ ਚੁਟਕਲਾ ਮੈਨੂੰ ਵੀ ਯਾਦ ਆ ਗਿਆ, ਬੈਠੇ ਬੈਠੇ ਮੈਂ ਵੀ ਸੁਣਾ ਦਿੰਦਾ।
ਲੈ, ਇਹ ਤਾਂ ਕਮਾਲ ਹੋ ਗਈ।
ਕਹਿੰਦੇ ਹਾਂ, ਕਹਿੰਦੇ ਵੀ ਇੱਕ ਨੂੰਹ ਨਾ ਕਾਬੂ ਨਹੀਂ ਸੀ ਆਉਂਦੀ, ਉਹਦੇ ਸਹੁਰਾ ਪਰਿਵਾਰ ਕਿਸੇ ਬਾਬੇ ਦਾ ਭਗਤ ਸੀਗਾ।
ਹਾਂ, ਹੂੰ
ਉਹ ਬਾਬੇ ਨਾਲ ਸਕੀਮ ਲੜਾਈ ਜਾ ਕੇ ਵੀ ਕੋਈ ਹੀਲਾ ਕਰ, ਵੀ ਇਹ ਤਾਂ ਸਾਨੂੰ ਸਮਝਦੀ ਕੁਛ ਨਹੀਂ, ਵੀ ਸਾਡੀਆਂ ਛਾਲਾਂ ਚਕਾਈਆਂ ਪਈਆਂ ਜਿਹਨੇ ਕਹਿਣ ਵਾਂਗੂ।
ਹੂੰ ਹਾਂਜੀ। ਹਾਂ
ਬਾਬਾ ਕਹਿੰਦਾ ਲਿਆਓ ਮੇਰੇ ਕੋਲ, ਕਹਿੰਦਾ ਮੈਂ ਉਲਝਾ ਲੈਣਾ ਉਹਨੂੰ।
ਹਾਂ।
ਬਾਬੇ ਨੇ ਸਕੀਮ ਲਾਈ ਤੇ ਨੂੰਹ ਬੁਲਾ ਲਈ, ਤੇ ਨੂੰਹ ਆਈ ਨੂੰ ਕਹਿੰਦੇ ਨੇ ਕਿ ਭਾਈ ਤੂੰ ਇਹ ਲੜਾਈ ਝਗੜਾ ਬੰਦ ਕਰ ਦੇ, ਵੀ ਮੈਂ ਤੈਨੂੰ 3 ਵਰ ਦੇ ਦਿੰਨਾ, ਤੇਰੀਆਂ ਉਹ ਇੱਛਾਵਾਂ ਪੂਰੀਆਂ ਹੋਣ।
ਹੂੰ ਹਾਂ
ਕਹਿੰਦੀ ਠੀਕ ਆ ਬਾਬਾ ਜੀ, ਪਰ ਕਹਿੰਦੇ ਇੱਕ ਸ਼ਰਤ ਹੈ ਬਈ ਜਿਹੜੀ ਚੀਜ਼ ਵੀ ਮੈਂ ਤੂੰ ਮੰਗੇਂਗੀ ਤਿੰਨਾਂ 'ਚ, ਮੈਂ 10 ਗੁਣਾ ਵੱਧ ਤੇਰੀ ਸੱਸ ਨੂੰ ਦਊਂਗਾ।
ਹਾਂ। ਵਾਹ ਜੀ ਵਾਹ।
ਤੇ ਪਹਿਲਾਂ ਉਹਨਾਂ ਨੇ ਸੋਚਿਆ ਸੀ ਕਿ ਇਹ ਜਵਾਬ ਦਊਗੀ, ਉਹ ਕਹਿੰਦੀ ਜੀ ਠੀਕ ਆ।
ਹਾਂ ਹਾਂ, ਕਿਉਂਕਿ ਆਮ ਤਾਂ ਇਹੀ ਆ ਵੀ ਜੈਲਸੀ ਫੈਕਟਰ।
ਹਾਂ, ਸਾਰੇ ਹੈਰਾਨ ਹੋਏ ਵੀ ਇਹ 10 ਗੁਣਾ ਵੱਧ ਕਿਵੇਂ ਮਨਜ਼ੂਰ ਕਰ ਲਿਆ ਇਹਨੂੰ।
ਹਾਂ।
ਤੇ ਗਾਹਾਂ ਦੇਖੋ ਕੀ ਹੁੰਦਾ ਹੈ ਕਿ ਉਹ ਜਿਹੜੀ ਨੂੰਹ ਹੈ ਉਹ ਪਹਿਲਾ ਵਾਰ ਮੰਗਦੀ ਹੈ ਕਿ ਬਾਬਾ ਜੀ ਮੈਨੂੰ ਨਾ ਸੋਹਣੀ ਬਣਾ ਦਿਓ।
ਹੂੰ ਅੱਛਾ,
ਉਹ ਕਹਿੰਦਾ ਜੀ ਠੀਕ ਹੈ। ਕਹਿੰਦੇ ਬਾਬੇ ਨੇ ਹਾਂ, ਉਹ ਕਹਿੰਦੇ ਬਣ ਗਈ ਸੋਹਣੀ ਤੇ 10 ਗੁਣਾ ਬਾਅਦ ਸੱਸ ਸੋਹਣੀ ਹੋ ਗਈ।
ਵੀ 10 ਗੁਣਾ ਵੱਧ ਤੇਰੀ ਸੱਸ ਬਣੂ। ਹਾਂ। ਅੱਛਾ।
ਉਹ ਸੋਹਣੀ ਲੱਗੇ ਤੇ ਉਹਨੂੰ ਫਿਰ ਵੀ ਹੈਰਾਨ ਹੋਇਆ ਵੀ ਇਹ ਤੇ ਕੋਈ ਅਸਰ ਨਹੀਂ ਹੋਇਆ।
ਹਾਂ।
ਫਿਰ ਦੂਸਰੀ ਜਿਹੜੀ ਬਾਹਰੋਂ ਨੇ ਮੰਗਿਆ, ਉਹ ਕਿਹਾ ਕਿ ਜੀ ਕਹਿੰਦੀ ਮੇਰੀ 1 ਕਰੋੜ ਰੁਪਏ ਦੀ ਲਾਟਰੀ ਕੱਢ ਦਿਓ।
ਹੂੰ
10 ਕਰੋੜ ਦੀ ਲਾਟਰੀ ਸੱਸ ਨੂੰ ਨਿਕਲ ਆਈ, ਇੱਥੇ ਵੀ ਓਕੇ ਸੀ।
ਹਾਂਜੀ। ਹਾਂ ਹਾਂ
ਫਿਰ ਤੀਜਾ ਬੜੇ ਹੈਰਾਨ ਹੋਏ ਵੀ ਸੱਸ ਨੂੰ ਵੱਧ ਮਿਲ ਰਿਹਾ, ਅਜੇ ਵੀ ਕੋਈ ਇਤਰਾਜ਼ ਨਹੀਂ ਕਰਦੀ, ਉੱਦਾਂ ਇਹ ਸੱਸ ਨੂੰ ਝੱਲਦੀ ਨਹੀਂ।
ਹਾਂ।
ਫਿਰ ਉਹ ਕਹਿੰਦੀ ਬਾਬਾ ਜੀ ਹੁਣ ਐ ਕਰੋ ਵੀ ਮੈਨੂੰ ਨਾ ਛੋਟਾ ਜਿਹਾ ਹਾਰਟ ਅਟੈਕ ਦੇ ਦਿਓ,
ਹਾਰਟ ਅਟੈਕ ਦਾ ਝਟਕਾ ਛੋਟਾ ਜਿਹਾ ਲਾ ਦੇ।
ਹਾਂ ਝਟਕਾ ਦੇ ਦਿਓ। ਤੇ ਦੇਣਾ ਪੈ ਗਿਆ। ਕਹਿੰਦੇ 10 ਗੁਣਾ ਵੱਧ ਸੱਸ ਨੂੰ ਹੋ ਗਿਆ, ਤੇ ਫਿਰ ਪਤਾ ਹੀ ਆ ਵੀ ਹੋਇਆ ਕੀ ਆ। ਸੋ ਇਹ ਹਾਂ, ਇਹ ਭਾਵਨਾਵਾਂ ਪ੍ਰਗਟ ਕਰਦੇ ਨੇ ਚੁਟਕਲੇ ਸੱਸ ਨੂੰਹ ਦੇ ਨਾਲ, ਹਨਾ।
ਸੱਸ ਤਾਂ ਚਲੀ ਗਈ ਹੈ।
ਤੇ ਇਹ ਇਸ ਤਰ੍ਹਾਂ ਚਲੋ ਅਸੀਂ ਮੇਰਾ ਤਾਂ ਇਹ ਕਹਿਣਾ ਹਾਂ।
ਨਹੀਂ, ਕਹਿੰਦੇ ਇੱਕ ਨੂੰਹ ਆਪਣੀ ਸੱਸ ਨੂੰ ਆ ਕੇ ਕਹਿੰਦੀ ਆ ਵੀ ਮੰਮੀ ਜੀ ਮੈਨੂੰ ਪੈਸੇ ਦਿਓ, ਮੈਂ ਬਿਊਟੀ ਪਾਰਲਰ ਜਾਣਾ, ਵਾਲ ਸਟ੍ਰੇਟ ਕਰਾਉਣੇ ਆ।
ਹੂੰ
ਉਹ ਸੱਸ ਕਹਿੰਦੀ ਵੀ ਪੈਸਿਆਂ ਦੀ ਕੀ ਲੋੜ ਆ, ਤੂੰ ਘਰ ਹੀ ਕਰ ਲੈ।
ਠੀਕ ਹੈ। ਹਾਂ
ਕਹਿੰਦੀ ਨਹੀਂ, ਇਹ ਤਾਂ ਬਿਊਟੀ ਪਾਰਲਰ ਚੋਂ ਹੀ ਹੋਣੇ ਆ, ਮੈਨੂੰ ਪੈਸੇ ਦਿਓ। ਕਹਿੰਦੀ ਘਰੇ ਤੂੰ ਸਾਰਾ ਟੱਬਰ ਸਟ੍ਰੇਟ ਕੀਤਾ ਪਿਆ, ਤੇ ਤੂੰ ਵਾਲ ਨਹੀਂ ਹੁੰਦਾ।
<laughs> ਥੋੜ੍ਹਾ ਜਿਹਾ ਇਹ ਮਾਹੌਲ ਵੀ ਹੈ ਜੀ ਅੱਜ ਕੱਲ੍ਹ, ਤੁਹਾਨੂੰ ਕਿਸੇ ਰਤਲੀ ਗੱਲ ਦੱਸ ਦਈਏ, ਮੌਸਮ ਬਦਲਿਆ ਹੋਇਆ ਪੰਜਾਬ ਦੇ ਵਿੱਚ।
ਵਾਕਈ ਬਦਲਿਆ ਹੋਇਆ।
ਬਾਹਰ ਦਾ ਚਲੋ ਸੱਸ ਨੂੰਹ ਦਾ ਮਸਲਾ ਹੈ ਹੀ ਨਹੀਂ, ਉੱਥੇ ਦਾ ਨਾ ਕੋਈ ਇਹ ਹੈ ਹੀ ਨਹੀਂ, ਸਿਸਟਮ ਹੈ ਨਹੀਂ। ਤੇ ਇੱਥੇ ਦਾ ਇਹ ਹੈ ਕਿ ਕੋਈ ਸਮਾਂ ਹੁੰਦਾ ਸੀ ਆਪਾਂ ਸਮਝਦੇ ਸੀ ਵੀ ਸੱਸਾਂ ਤੰਗ ਕਰਦੀਆਂ ਨੇ, ਪਰ ਉਹ ਸਮਾਂ ਜਾ ਚੁੱਕਿਆ ਜੀ।
ਹਾਂ,
ਅੱਜ ਕੱਲ੍ਹ ਸੱਸਾਂ ਨੂੰਹਾਂ ਤੋਂ ਡਰਦੀਆਂ ਨੇ, ਹਨਾ।
ਕਹਿੰਦੇ ਅੱਗੇ ਤਾਂ ਸੱਸ ਨੂੰਹ ਨੂੰ ਪੁੱਛਦੀ ਹੁੰਦੀ ਸੀ ਵੀ ਭਾਈ ਤੈਨੂੰ ਰੋਟੀ ਬਣਾਉਣੀ ਆਉਂਦੀ ਆ, ਜਦ ਦੇਖਣ ਜਾਂਦੇ ਸੀ।
ਹਾਂ ਹਾਂ,
ਕਹਿੰਦੇ ਹੁਣ ਤਾਂ ਇਹ ਪੁੱਛਦੀਆਂ ਜਾ ਕੇ ਵੀ ਤੂੰ ਰੋਟੀ ਬਣੀ ਬਣਾਈ ਖਾ ਲੈਨੀ ਆ। ਸੋ ਟਾਈਮ ਤਾਂ ਇੰਨਾ ਬਦਲਿਆ ਹੋਇਆ ਹੁਣ।
ਅਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਘਰੇ ਵਿਆਹ 'ਚ ਗਏ, ਉੱਥੇ ਇੱਕ ਸੀਨ ਵੇਖਿਆ ਕਿ ਸੱਸ ਸਹੁਰਾ ਹੀ ਹੋਣਗੇ ਕੁੜੀ, ਸੱਸ ਸਹੁਰਾ ਤੇ ਮੁੰਡਾ ਬਹੂ ਆਏ, ਤੇ ਮੁੰਡਾ ਕਿਤੇ ਬਾਹਰ ਖੜ ਗਿਆ ਤੇ ਨੂੰਹ ਆ ਕੇ ਬੈਠ ਗਈ ਤੇ ਸੱਸ ਸਹੁਰਾ ਵੀ ਬਹਿ ਗਿਆ।
ਹਾਂ, ਸੱਸ ਸਹੁਰਾ ਹੀ ਸੀ। ਹੂੰ।
ਸੱਸ ਵਿਚਾਰੀ ਪਹਿਲਾਂ ਤਾਂ ਜਾ ਕੇ ਉਹ ਘਰ ਵਾਲਿਆਂ ਤੋਂ ਮੰਗ ਕੇ ਲਿਆਈ ਖਾਣ ਨੂੰ ਕੁਛ, ਉਹ ਪਲੇਟ 'ਚ ਰੱਖਿਆ, ਫਿਰ ਉਹਨੇ ਉਹ ਪਲੇਟ 'ਚ ਪਾ ਕੇ ਨੂੰਹ ਦੇ ਕੋਲ ਫੜਾਇਆ, ਫਿਰ ਉਹਨੂੰ ਪੁੱਛਦੀ ਆ ਵੀ ਤੂੰ ਚਾਹ ਕਿੰਨੀ ਕੁ ਲੈਣੀ ਆ, ਉਹ ਚਾਹ ਪਾ ਕੇ ਉਹਨੂੰ ਫੜਾਉਂਦੀ ਆ।
ਹਾਂਜੀ, ਹਾਂ ਹਾਂ ਹਾਂ
ਮੇਰੇ ਮੂੰਹੋਂ ਨਿਕਲਣ ਲੱਗਿਆ ਕਿ ਇਹ ਕੁੜੀ ਨੂੰ ਕਹਾਂ ਵੀ ਇਹ ਉਹ ਤੇਰੀ ਵੱਡੀ ਆ ਸੱਸ ਆ ਕੁੜੇ, ਚਾਹੀਦਾ ਤਾਂ ਇਹ ਆ ਵੀ ਤੂੰ ਜਾ ਕੇ ਪਿਲਾਵੇਂ।
ਹਾਂ
ਇਹ ਹਰਮਿੰਦਰ ਨੇ ਮੈਨੂੰ ਰੋਕਿਆ, ਕਹਿੰਦੀ ਰਹਿਣ ਦੇ, ਇਹਨਾਂ ਦੇ ਕਲੇਸ਼ ਪੈ ਜਾਣਾ, ਉਹਨਾਂ ਨੇ ਇਹ ਨਹੀਂ ਕਹਿਣਾ ਤੂੰ ਸਾਡੀ ਫੇਵਰ ਕੀਤੀ, ਉਹਨਾਂ ਨੇ ਕਹਿਣਾ ਤੈਂ ਸਾਡਾ ਘਰ ਪੱਟਤਾ, ਸਾਡੀ ਨੂੰਹ ਇਸ ਗੱਲੋਂ ਗੁੱਸੇ ਹੋ ਕੇ ਚਲੇ ਗਈ।
ਹਾਂ ਹਾਂ ਹਾਂ, ਉਹੀ ਤਾਂ ਹੈ ਵੀ ਭਾਈ ਬਣੀ ਬਣਾਈ ਜਾਂ ਪਾਈ ਪਵਾਈ ਚਾਹ ਪੀ ਲੇਗੀ।
ਸੋ ਇਹ ਤਾਂ ਨਵੀਂ ਇਹ ਚੇਂਜ ਆ ਜੀ ਪੰਜਾਬ 'ਚ, ਬਹੁਤ ਵੱਡਾ ਬਦਲਾਅ ਆ।
ਇਹੀ ਆ।
ਤੇ ਬਾਹਰ ਤਾਂ ਆਉਣਾ ਹੀ ਸੀ, ਪੰਜਾਬੀਆਂ ਨੇ ਵੀ ਲੈ ਆਂਦਾ ਕਿ ਹੁਣ ਭਾਈ ਸੱਸਾਂ ਦਾ ਜ਼ਮਾਨਾ ਨਹੀਂ, ਹੁਣ ਨੂੰਹਾਂ ਦਾ ਜ਼ਮਾਨਾ। ਹਾਂ, ਜਿਹੜੀ ਸੱਸ ਵੈਸੇ ਇਸ ਗੱਲ ਨੂੰ ਸਮਝ ਜਾਂਦੀ ਹੈ ਉਹ ਸਿਆਣੀ ਹੈ, ਉਹ ਘਰ ਚਲਾ। ਕਈ ਸੱਸਾਂ ਨੂੰ ਭੁਲੇਖਾ, ਉਹ ਫਿਰ ਤਜਰਬਾ ਕਰਕੇ ਸਮਝਦੇ ਨੇ ਜਾਂ ਅਗਲੀ ਸੁਣਾਉਂਦੀ ਹੈ।
ਤਕਰੀਬਨ ਸਾਲ 2 ਸਾਲ ਚ ਹੀ ਸੱਸਾਂ ਦੇ ਭੁਲੇਖੇ ਨਿਕਲ ਜਾਂਦੇ ਆ ਫਿਰ।
ਮੈਂ ਕਿਹਾ ਸਾਲ ਦੋ ਸਾਲ ਤੋਂ ਜ਼ਿਆਦਾ ਹੁਣ ਤਾਂ ਜਿਹੜੀ ਲੋਕ ਇੱਥੇ ਦੱਸਦੇ ਨੇ 6 ਮਹੀਨੇ ਦੀ ਕਹਾਣੀ ਹੈ।
ਹਾਂਜੀ, ਹਾਂ
ਸੋ ਸਮੇਂ-ਸਮੇਂ ਦੀਆਂ ਗੱਲਾਂ ਨੇ ਜੀ, ਸਮੇਂ-ਸਮੇਂ ਦੇ ਬਦਲਾਅ ਨੇ।
ਹਾਂ,
ਜਾਂ ਸੱਸਾਂ ਦੇ ਹੱਥ ਤਾਕਤ ਹੀ ਸੱਸਾਂ ਨੇ ਕਰ ਲਈ, ਅੱਜ ਹੁਣ ਦੂਜੇ ਪਾਸੇ ਆਈ, ਹੁਣ ਉਹ ਵੀ ਆਪਣਾ ਪੀਰੀਅਡ ਪੂਰਾ ਕਰਨਗੇ, ਹਨਾ।
ਇਹ ਤਾਂ ਹੋਣਾ ਹੀ ਆ ਜੀ, ਟਾਈਮ ਆਉਣਾ ਹੀ ਆ।
ਕੁੱਲ ਮਿਲਾ ਕੇ ਚਲੋ ਹੱਸਦੇ ਸੀ ਖੇਡਦੇ ਸੀ ਜੀ, ਸਾਂਝੇ ਘਰ ਦੀਆਂ ਸਾਂਝਾਂ ਤੁਹਾਡੇ ਨਾਲ ਪਾ ਦਈਦੀਆਂ ਨੇ। ਤੇ ਤੁਸੀਂ ਵੀ ਇਹ ਸੋਸ਼ਲ ਮੀਡੀਆ ਦਾ ਇੱਕ ਸਾਡਾ ਪਰਿਵਾਰ ਬਣ ਗਿਆ ਜਿਹੜਾ ਸਾਨੂੰ ਹੌਸਲਾ ਦਿੰਦਾ ਹੈ।
ਹਲਕਾ ਫੁਲਕਾ ਜਿਹਾ ਮਾਹੌਲ ਇੱਥੇ ਰਹਿੰਦਾ ਆ।
ਇੱਦਾਂ ਦੀਆਂ ਵੀਡੀਓ ਦੇਖ ਕੇ ਉਹ ਫਿਰ ਸਾਨੂੰ ਮਿਲਣ ਵੀ ਆਉਂਦੇ ਨੇ, ਤੇ ਜਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਉਹਨਾਂ ਦਾ ਦਿਲ ਕਰਦਾ। ਇੱਕ ਐਕਸਪੈਰੀਮੈਂਟ ਕਰ ਰਹੇ ਹਾਂ ਜੀ ਸਾਦੇ ਜੀਵਨ ਦਾ, ਲਗਜ਼ਰੀ ਜੀਵਨ ਦਾ, ਤੇ ਹਨਾ।
ਹਾਂ, ਇੱਕ ਫਿਰ ਮੈਂ ਲਾਸਟ ਚੁਟਕਲਾ ਮੈਨੂੰ ਯਾਦ ਆ ਗਿਆ, ਫਿਰ ਭੁੱਲ ਜਾਈਦਾ, ਉਹ ਵੀ ਸੁਣਾ ਦਾਂ।
ਬਿਲਕੁਲ
ਕਹਿੰਦੇ ਇੱਕ ਵਾਰ ਸਹੁਰੇ ਦਾ ਆਪਰੇਸ਼ਨ ਹੋਣਾ ਸੀ ਤੇ ਡਾਕਟਰ ਜਮਾਈ ਸੀਗਾ, ਤੇ ਜਮਾਈ ਨੇ ਸਹੁਰੇ ਦਾ ਆਪਰੇਸ਼ਨ ਕਰਨਾ ਸੀ।
ਠੀਕ ਹੈ। ਹਾਂ, ਮੈਨੂੰ ਲੱਗਦਾ ਮੈਂ ਸੁਣਿਆ ਨਹੀਂ ਅਜੇ, ਇਹ ਸੁਣਾ ਦਿਓ।
ਤੇ ਉਹ ਜਦ ਸਟ੍ਰੈਚਰ ਤੇ ਪਾ ਕੇ ਐਨ ਆਪਰੇਸ਼ਨ ਥੀਏਟਰ ਦੇ ਮੂਹਰੇ ਗਏ ਤਾਂ ਸਹੁਰੇ ਨੇ ਆਪਣੇ ਜਮਾਈ ਦਾ ਹੱਥ ਫੜ ਲਿਆ, ਉਹ ਡਾਕਟਰ ਸੀ।
ਹਾਂ
ਕਹਿੰਦਾ ਵੀ ਵੈਸੇ ਤਾਂ ਮੈਨੂੰ ਤੇਰੇ ਤੇ ਪੂਰਾ ਭਰੋਸਾ ਆ ਵੀ ਆਪਰੇਸ਼ਨ ਵਧੀਆ ਹੋਊ, ਸਕਸੈਸਫੁਲ ਹੋਊਗਾ।
ਹਾਂ,
ਜੇ ਇਨ ਕੇਸ ਕਹਿੰਦਾ ਸਕਸੈਸਫੁਲ ਨਾ ਹੋਇਆ ਤਾਂ ਤੇਰੀ ਸੱਸ ਨੂੰ ਤੂੰ ਹੀ ਸਾਂਭਣਾ ਆ।
ਜਵਾਈ ਤਾਂ ਫਿਰ ਉਹਦਾ ਪੰਜ ਸੱਤ ਡਾਕਟਰਾਂ ਨੂੰ ਨਾਲ ਲੈ ਕੇ ਆਊ, ਮੇਰੇ ਤੋਂ ਗਲਤੀ ਨਾ ਹੋ ਜਾਵੇ।
ਦੇਖੋ ਜੀ, ਇਹ ਕਿੱਡੀ ਵਧੀਆ ਧਮਕੀ ਵੀ ਆ ਹੈ।
ਹਾਂ, ਬਹੁਤ ਵਧੀਆ ਧਮਕੀ ਆ ਇਹ।
ਹਾਂ।
ਕੁੱਲ ਮਿਲਾ ਕੇ ਸ਼ੁਕਰਾਨਾ ਫੀਲ ਕਰਦੇ ਹਾਂ ਜੀ, ਜੋ ਵੀ ਪਰਮਾਤਮਾ ਨੇ ਸਮਾਂ ਦਿੱਤਾ, ਕਿਉਂਕਿ ਕੋਈ ਵੀ ਚੀਜ਼ ਗਰੰਟਿਡ ਨਹੀਂ ਹੁੰਦੀ।
ਹੂੰ
ਜੋ ਵੀ ਸਮਾਂ ਮਿਲਿਆ ਉਹਨੂੰ ਹੱਸ ਕੇ ਗੁਜ਼ਾਰ ਲੈਣਾ ਚਾਹੀਦਾ। ਪਾਸਟ ਜਾ ਚੁੱਕਿਆ, ਆਉਣ ਵਾਲੇ ਸਮੇਂ ਦਾ ਪਤਾ ਕੁਛ ਨਹੀਂ, ਤੇ ਜੇ ਉਹ ਹੈ ਉਹ ਆਹੀ ਹੈ। ਇਹਨੂੰ ਚਾਹੇ ਦੁਖੀ ਹੋ ਕੇ ਗੁਜ਼ਾਰ ਲਓ, ਚਾਹੇ ਹੱਸ ਖੇਡ ਕੇ ਗੁਜ਼ਾਰ ਲਓ, ਪਰਮਾਤਮਾ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਅਸੀਂ ਖੁਸ਼ੀਆਂ ਖੇੜਾ ਆਪਣੀ ਜ਼ਿੰਦਗੀ 'ਚ ਆਉਣ ਵੀ ਦਈਏ, ਕਿਉਂਕਿ ਅਸੀਂ ਕਈ ਵਾਰ ਇੰਨੇ ਉਲਝੇ ਹੁੰਦੇ ਆ ਜਾਂ ਕਿਸੇ ਗੱਲ ਦੇ ਵਿੱਚ ਨਾ ਸਮਝੀ ਹੁੰਦੀ ਆ ਕਿ ਅਸੀਂ ਖੁਸ਼ੀਆਂ ਖੇੜਾ ਪਰਮਾਤਮਾ ਜੋ ਸਾਨੂੰ ਦੇਣਾ ਚਾਹੁੰਦਾ ਉਹ ਅਸੀਂ ਲੈ ਨਹੀਂ ਪਾਉਂਦੇ।
ਹੂੰ। ਅਸੀਂ ਦਰਵਾਜ਼ੇ ਜੇ ਖੁੱਲ੍ਹੇ ਹੀ ਨਹੀਂ ਰੱਖਦੇ ਹੈਗੇ ਹਨਾ, ਹਰ ਟਾਈਮ ਬੜੇ ਸਿੰਸੀਅਰ ਜੇ।
ਸਾਰਿਆਂ ਦੇ ਭਲੇ ਸੋਚ ਸੋਚ ਕੇ ਹਨਾ।
ਹਾਂ
ਹੁਣ ਦੇਖੋ, ਹੁਣ ਸਾਨੂੰ ਇਹ ਹੈ ਕਿ ਚਾਹੇ ਤੁਸੀਂ ਸਾਨੂੰ ਗਾਲਾਂ ਕੱਢਦੇ ਹੋ, ਚਾਹੇ ਹੱਸ ਲਿਓ, ਸਭ ਕੁਛ ਇਹ ਮਨਜ਼ੂਰ ਹੈ ਜੀ।
ਹਾਂ।
ਤੇ ਬਸ ਇੱਕ ਬੈਠੇ ਬੈਠੇ ਨੇ ਤੁਹਾਡੇ ਨਾਲ ਸਾਂਝ ਪਾ ਲਈ। ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਇੱਕ ਬਣ ਗਿਆ ਪਰਿਵਾਰ।
ਹੂੰ।
ਬਹੁਤ ਖੂਬਸੂਰਤ ਲੋਕ ਸਾਂਝੇ ਘਰ 'ਚ ਆਉਂਦੇ ਨੇ, ਸਾਨੂੰ ਮਿਲਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਅਸੀਂ ਤੁਹਾਡੀ ਵੀ ਉਡੀਕ ਕਰਦੇ ਹਾਂ ਜੀ, ਜਦੋਂ ਕਦੋਂ ਤੁਸੀਂ ਸਾਨੂੰ ਮਿਲਣ ਆਓਗੇ ਤੇ ਜਾਂ ਫੋਨ ਕਰੋਗੇ ਜਾਂ ਮੈਸੇਜ ਕਰੋਗੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ।
ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ।
ਬਿਲਕੁਲ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ, ਇਹ ਤੁਹਾਡਾ ਸਾਡੇ ਸਪੋਰਟ ਹੋਵੇਗੀ। ਸੋ ਬਹੁਤ ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।